ਵਾਹਿਗੁਰੂ, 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 ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਸੁਭਾਇਮਾਨ ਗੁਰੂ ਪਿਆਰੀ ਗੁਰੂ ਸਵਾਰੀ ਸਤ ਸੰਗਤ ਜੀ, ਬੜੇ ਹੀ ਭਾਗਾਂ ਵਾਲੇ ਹਾਂ ਸਤਿਗੁਰਾਂ ਦੀ ਗੁਰਬਾਣੀ ਨੂੰ ਸਰਵਣ ਕਰਕੇ, ਸਤਿਗੁਰਾਂ ਦੀ ਬਾਣੀ ਨੂੰ ਗਾ ਕੇ ਆਪਣੀ ਜ਼ਿੰਦਗੀ ਦੇ ਕੁਝ ਕੁ ਜਿਹੜੇ ਪਲ ਨੇ ਉਹਨਾਂ ਨੂੰ ਸਫਲਾ ਬਣਾਉਣ ਦਾ ਜੋ ਯਤਨ ਕਰ ਰਹੇ ਸਾਂ। ਆਓ ਪਿਆਰ ਵਾਲਿਓ, ਬੜੇ ਹੀ ਪਿਆਰ ਦੇ ਨਾਲ ਪਾਵਨ ਸਥਾਨਾਂ ਦੇ ਉੱਪਰ ਚੱਲ ਰਹੀ ਲੜੀਵਾਰ ਗੁਰਮਤਿ ਵਿਚਾਰ ਦੇ ਨਾਲ ਜੁੜਨਾ ਕਰੀਏ ਜੀ। ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਆਪਣੇ ਮਨ ਦੀਆਂ ਬਿਰਤੀਆਂ ਨੂੰ ਕਰੋ ਇਕਾਗਰ। ਬੜੇ ਹੀ ਪਿਆਰ ਦੇ ਨਾਲ ਸਤਿਗੁਰਾਂ ਦੇ ਚਰਨਾਂ ਵਿੱਚ ਲਵਾਓ ਹਾਜ਼ਰੀ। ਬੁਲਾਓ ਜੀ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਤੱਕ ਜੋ ਆਪਾਂ ਵਿਚਾਰ ਚੁੱਕੇ ਹਾਂ, ਅਰਦਾਸ ਦਾ ਜੋ ਅੰਤਲਾ ਪੈਰਾ, ਹੇ ਨਿਮਾਣਿਆਂ ਦੇ ਮਾਨ, ਨਿਤਾਣਿਆਂ ਦੇ ਤਾਨ, ਨਿਓਟਿਆਂ ਦੀ ਓਟ, ਸੱਚੇ ਪਿਤਾ ਵਾਹਿਗੁਰੂ। ਇਥੋਂ ਤੱਕ ਜਿਹੜੀ ਅਰਦਾਸ ਹੈ ਉਹ ਪੰਥਕ ਮਰਿਆਦਾ ਦੇ ਅਨੁਸਾਰ ਜੋ ਦਰਜ ਹੈ। ਇਹਦੇ ਅੱਗੇ ਪਤਵੰਤੇ ਸੱਜਣਾ ਨੇ ਇਹ ਬਚਨ ਆਖੇ ਵੀ ਕਹਿਣ ਲੱਗੇ, ਤੁਸੀਂ ਜਿਸ ਪਰਥਾਏ ਅਰਦਾਸ ਕਰ ਰਹੇ ਹੋ, ਆਪ ਜੀ ਨੇ ਬਾਣੀ ਪੜ੍ਹੀ ਹੈ, ਬਾਣੀ ਦੀ ਅਰਦਾਸ ਹੋਵੇਗੀ, ਕੀਰਤਨ ਹੋਇਆ ਕੀਰਤਨ ਦੀ ਅਰਦਾਸ, katha ਹੈ katha ਦੀ ਅਰਦਾਸ, ਕਿਸੇ ਕਾਰਜਾਂ ਨੂੰ ਲੈ ਕੇ ਤੁਸੀਂ ਅਰਦਾਸ ਕਰਦੇ ਪਏ ਹੋ, ਉਹ ਕਾਰਜਾਂ ਨੂੰ ਅਰਦਾਸ ਹੈ, ਕੋਈ ਭੋਗ ਦੀ ਹੈ, ਕੋਈ ਖੁਸ਼ੀ ਦੀ ਹੈ, ਕੋਈ ਗਮੀ ਦੀ ਹੈ, ਉਹਦੇ ਪਰਥਾਏ ਸ਼ਬਦ ਵਰਤਨੇ ਤੇ ਸ਼ਬਦ ਵਰਤ ਕੇ ਫਿਰ ਅੰਤ ਦੇ ਵਿੱਚ ਆਪਾਂ ਸ਼ਬਦ ਇਹ ਵਰਤਦੇ ਹਾਂ ਵੀ ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨੀ ਤੇ ਸਰਬੱਤ ਦੇ ਕਾਰਜ ਰਾਸ ਕਰਨੇ। ਵੇਖੋ, ਦੁਨੀਆ ਦੇ ਅੰਦਰ ਕਿਸੇ ਵੀ ਇਲਾਕੇ ਦੇ ਵਿੱਚ ਅਰਦਾਸ ਕਿਉਂ ਨਾ ਹੋਵੇ, ਕਿਸੇ ਵੀ ਜਗ੍ਹਾ ਦੇ ਉੱਤੇ ਅਰਦਾਸ ਹੋ ਰਹੀ ਹੈ, ਭਾਵੇਂ ਉਹ ਹਿੰਦੁਸਤਾਨ ਦੀ ਧਰਤੀ ਹੈ, ਭਾਵੇਂ ਕੋਈ ਵਿਦੇਸ਼ ਨੇ, ਪਰ ਹਰ ਜਗ੍ਹਾ ਦੇ ਉੱਤੇ ਜਦੋਂ ਸਿੱਖ ਅਰਦਾਸ ਕਰਦਾ ਹੈ ਨਾ, ਭਾਵੇਂ ਕੋਈ ਇਕੱਲਾ ਅਰਦਾਸ ਕਰਦਾ ਪਿਆ, ਤੇ ਭਾਵੇਂ ਪੰਥਕ ਤੌਰ ਤੇ ਅਰਦਾਸ ਹੋ ਰਹੀ ਹੈ, ਸੰਗਤਾਂ ਦੇ ਵਿੱਚ ਅਰਦਾਸ ਹੋ ਰਹੀ ਹੈ, ਅਰਦਾਸ ਕਿਸੇ ਵੀ ਤਰ੍ਹਾਂ ਦੀ ਹੋਵੇ, ਜਦੋਂ ਸਿੱਖ ਆਪਣਾ ਭਲਾ ਮੰਗੇਗਾ ਤੇ ਨਾਲੋਂ ਨਾਲ ਇਹ ਵੀ ਬਚਨ ਆਖੇਗਾ ਵੀ ਮਾਲਕਾ ਸਰਬੱਤ ਦੇ ਕਾਰਜ ਰਾਸ ਕਰਨੇ। ਹੁਣ ਇਹਦੇ ਵਿੱਚ ਇੱਕ ਮਾਲਕ ਨੇ ਬੜੀ ਵੱਡੀ ਜਿਹੜੀ ਰਮਜ ਹੈ ਸਾਡੀ ਝੋਲੀ ਦੇ ਵਿੱਚ ਪਾਈ ਹੈ। ਭਾਵੇਂ ਪੰਥਕ ਵਿਦਵਾਨਾਂ ਨੇ ਇਹ ਅਰਦਾਸ ਨੋਟ ਕੀਤੀ, ਅਰਦਾਸ ਲਿਖੀ, ਉਹਨਾਂ ਇਹ ਸ਼ਬਦ ਲਿਖੇ, ਇਹਨਾਂ ਨੂੰ ਦੋ ਪੱਖਾਂ ਤੋਂ ਵਿਚਾਰਿਆ ਜਾ ਸਕਦਾ ਹੈ। ਇੱਕ ਪੱਖ ਤੋਂ ਆਪਾਂ ਇਹ ਵਿਚਾਰ ਸਕਦੇ ਹਾਂ, ਕੋਈ ਕਿਸੇ ਦੇ ਪਰਥਾਏ ਕੋਈ ਕਿੰਨਾ ਵੀ ਬੁਰਾ ਕਿਉਂ ਨਾ ਮੰਗਦਾ ਹੋਵੇ, ਕੋਈ ਕਿਸੇ ਦੇ ਪਰਥਾਏ ਕਿੰਨਾ ਵੀ ਬੁਰਾ ਕਿਉਂ ਨਾ ਮੰਗਦਾ ਹੋਵੇ, ਕੋਈ ਮਾੜਾ ਕਹਿ ਰਿਹਾ ਹੋਵੇ, ਕਿਸੇ ਦੇ ਦੁਖੀ ਹੋਣ ਦੀ ਅਰਦਾਸ ਕਰਦਾ ਹੋਵੇ, ਕਿਸੇ ਤੋਂ ਨਫ਼ਰਤ ਕਰਕੇ ਅਰਦਾਸ ਕਰਦਾ ਹੋਵੇ, ਪਰ ਉਹਦੇ ਤੋਂ ਬਾਅਦ ਉਹਨੂੰ ਇਹ ਬਚਨ ਕਹਿਣੇ ਹੀ ਪੈਣੇ ਨੇ, ਸਰਬੱਤ ਦੇ ਕਾਰਜ ਰਾਸ ਕਰਨੇ। ਜਦੋਂ ਸਰਬੱਤ ਦੇ ਕਾਰਜ ਆ ਗਏ, ਉਹਦੇ ਵਿੱਚ ਉਹ ਵੀ ਮਨੁੱਖ ਆ ਗਿਆ ਵੀ ਜਿਸ ਦੇ ਪਰਥਾਏ ਅਰਦਾਸ ਕੀਤੀ ਹੈ। ਤੇ ਦੂਸਰੀ ਜਿਹੜੀ ਅਰਦਾਸ ਹੈ, ਦੂਸਰੇ ਵਿਦਵਾਨਾਂ ਨੇ ਇਹਦੇ ਅਰਥ ਕੀਤੇ ਨੇ, ਉਹ ਅਰਥ ਇਹ ਕੀਤੇ ਨੇ ਵੀ ਜਦੋਂ ਸਿੱਖ ਆਪਾਂ ਵੇਖਦੇ ਹਾਂ ਗੁਰੂ ਦਰਬਾਰ ਦੇ ਵਿੱਚ ਹੁੰਦਾ ਹੈ, ਆ ਕੇ ਨਮਸਕਾਰ ਕਰਦਾ ਵੀ ਹਰ ਸਿੱਖ ਦੀ ਇੱਕ ਅਰਦਾਸ ਨਹੀਂ ਹੋ ਸਕਦੀ। ਆਪਾਂ ਜਦੋਂ ਨਮਸਕਾਰ ਕਰਦੇ ਹਾਂ, ਹੱਥ ਜੋੜ ਕੇ ਮਾਲਕ ਦੇ ਅੱਗੇ ਆਪਣੀ ਫਰਿਆਦ ਰੱਖਦੇ ਪਏ ਹਾਂ, ਆਪਣੇ ਮਨ ਦੇ ਜਿਹੜੇ ਵਲਵਲੇਵੇਂ ਨੇ, ਮਨ ਦੀਆਂ ਵਿਚਾਰਾਂ ਨੇ, ਉਹ ਆਪਾਂ ਅੱਗੇ ਰੱਖਦੇ ਪਏ ਹਾਂ। ਦੇਖੋ ਹੁਣ ਕੋਈ ਅਰਦਾਸ ਸੁੱਖਾਂ ਦੀ ਕਰਦਾ ਪਿਆ, ਇਹ ਵੀ ਕਾਰਜ ਨੇ। ਕੋਈ ਆਪਣੇ ਪੁੱਤਰਾਂ ਦੀ ਅਰਦਾਸ ਕਰਦਾ ਪਿਆ, ਇਹ ਵੀ ਕਾਰਜ ਹੈ। ਕੋਈ ਆਖਦਾ ਵੀ ਮਾਲਕਾ ਦੇਹ ਅਰੋਗਤਾ ਦੇ, ਇਹ ਵੀ ਕਾਰਜ ਹੈ। ਕੋਈ ਨਾਮ ਦੀ ਦਾਤ ਮੰਗਦਾ ਪਿਆ, ਇਹ ਵੀ ਕਾਰਜ ਹੈ। ਕੋਈ ਆਖਦਾ ਮਾਲਕ ਤੇਰੇ ਦਰਸ਼ਨ ਮਿਲ ਜਾਣ, ਉਹ ਵੀ ਕਾਰਜ ਹੈ। ਭਾਵ ਹਰ ਬੰਦੇ ਦੀ ਵੱਖੋ ਵੱਖਰੀ ਅਰਦਾਸ ਹੈ। ਹਰ ਬੰਦਾ ਆਪੋ ਆਪਣੇ ਮਨ ਦੇ ਜਿਹੜੇ ਖਿਆਲ ਨੇ, ਮਨ ਦੇ ਵਿਚਾਰ ਅਕਾਲ ਪੁਰਖ ਪਰਮਾਤਮਾ ਦੇ ਅੱਗੇ ਹੱਥ ਜੋੜ ਕੇ ਫਰਿਆਦ ਪਿਆ ਕਰਦਾ ਹੈ, ਬੇਨਤੀ ਪਿਆ ਕਰਦਾ ਹੈ। ਤੇ ਜਦੋਂ ਆਪਾਂ ਪੰਥਕ ਤੌਰ ਤੇ ਅਰਦਾਸ ਕਰਦੇ ਹਾਂ ਤੇ ਪੰਥਕ ਤੌਰ ਤੇ ਅਰਦਾਸ ਕਰਦਿਆਂ ਹੋਇਆਂ ਹਰ ਕਿਸੇ ਦੇ ਮਨ ਦੀਆਂ ਵਿਚਾਰਾਂ ਬਿਆਨ ਨਹੀਂ ਕੀਤੀਆਂ ਜਾ ਸਕਦੀਆਂ। ਹਰ ਕਿਸੇ ਦੇ ਮਨ ਦੀਆਂ ਵਿਚਾਰਾਂ ਆਪਾਂ ਬਿਆਨ ਨਹੀਂ ਕਰ ਸਕਦੇ। ਤੇ ਉੱਥੇ ਆਪਾਂ ਇਹ ਸ਼ਬਦ ਵਰਤਦੇ ਹਾਂ, ਮਾਲਕਾ ਜਿੰਨਿਆਂ ਨੇ ਤੇਰੇ ਦਰ ਦੀਆਂ ਹਾਜ਼ਰੀਆਂ ਭਰੀਆਂ, ਜਿਨ੍ਹਾਂ ਭਾਵਨਾ ਨੂੰ ਲੈ ਕੇ, ਜਿਨ੍ਹਾਂ ਮਨੋਕਾਮਨਾ ਨੂੰ ਲੈ ਕੇ ਉਹਨਾਂ ਨੇ ਹਾਜ਼ਰੀਆਂ ਭਰੀਆਂ ਜਾਂ ਤੁਹਾਡੇ ਅੱਗੇ ਫਰਿਆਦ ਕੀਤੀ ਗਈ, ਅਰਦਾਸ ਕੀਤੀ ਗਈ, ਬੇਨਤੀ ਕੀਤੀ ਗਈ, ਉਹਨਾਂ ਦੀਆਂ ਮਨ ਦੀਆਂ ਭਾਵਨਾਵਾਂ ਗੁਰਮਤਿ ਅਨੁਸਾਰ ਪੂਰੀਆਂ ਕਰਨੀਆਂ। ਗੁਰਮਤਿ ਅਨੁਸਾਰ ਭਾਵ ਉਹ ਜਿਹੜੀ ਗੁਰੂ ਦੇ ਮੱਤ ਦੇ ਅਨੁਸਾਰ ਅਨੁਕੂਲ ਹੋਣ। ਇਹ ਨਹੀਂ ਵੀ ਜਿਹੜੀਆਂ ਮਨ ਦੇ ਅਨੁਕੂਲ ਹੋਣ ਉਹ ਫਰਿਆਦਾਂ ਪ੍ਰਵਾਨ ਹੁੰਦੀਆਂ ਨੇ। ਪਰ ਇਸ ਗੱਲ ਦਾ ਧਿਆਨ ਰੱਖਿਆ ਜੇ, ਜੋ ਗੁਰੂ ਦੀ ਮੱਤ ਤੋਂ ਬਾਹਰ ਹੋ ਰਿਹਾ ਨਾ, ਉਹ ਕਦੇ ਵੀ ਮਾਲਕ ਦੇ ਦਰ ਤੇ ਪ੍ਰਵਾਨ ਨਹੀਂ ਹੁੰਦਾ।
ਤੇ ਉੱਥੇ ਫਿਰ ਸ਼ਬਦ ਵਰਤੇ ਜਾਂਦੇ ਨੇ ਵੀ ਸਾਰਿਆਂ ਦੀਆਂ ਜਦੋਂ ਭਾਵਨਾਵਾਂ ਇਕੱਠੀਆਂ ਹੋ ਜਾਣ, ਉੱਥੇ ਫਿਰ ਸਿਆਣੇ ਪਤਵੰਤੇ ਸੱਜਣਾ ਨੇ ਫਿਰ ਇਹ ਸ਼ਬਦ ਵਰਤ ਦਿੱਤੇ, ਕਹਿਣ ਲੱਗੇ ਵੀ ਕੱਲੇ ਕੱਲੇ ਦੀ ਜਿਹੜੀ ਫਰਿਆਦ ਹੈ, ਫਰਿਆਦ ਬਿਆਨ ਨਹੀਂ ਕਰ ਸਕਦੇ, ਇਸੇ ਕਰਕੇ ਮਾਲਕਾ ਸਰਬੱਤ ਦੇ ਕਾਰਜ ਰਾਸ ਕਰਨੇ। ਹੁਣ ਅਰਦਾਸ ਇੱਕ ਜਗ੍ਹਾ ਤੇ ਥੋੜਾ ਹੋ ਰਹੀ ਹੈ, ਇੱਥੇ ਅਰਦਾਸ ਹੋ ਰਹੀ ਹੈ, ਦੂਸਰੇ ਗੁਰੂ ਘਰ ਅਰਦਾਸ ਹੋ ਰਹੀ ਹੈ, ਕਿਤੇ ਘਰ ਬਹਿ ਕੇ ਸਿੱਖ ਅਰਦਾਸ ਪਿਆ ਕਰਦਾ, ਕਿਤੇ ਵਿਦੇਸ਼ਾਂ ਦੇ ਵਿੱਚ ਬੈਠਾ ਹੋਇਆ ਅਰਦਾਸ ਕਰਦਾ ਪਿਆ, ਕੋਈ ਮੈਦਾਨ ਦੇ ਵਿੱਚ ਪਿਆ ਅਰਦਾਸ ਕਰਦਾ ਪਿਆ, ਕੋਈ ਕਿਸ ਜਗ੍ਹਾ ਦੇ ਉੱਤੇ ਜੰਗਲਾਂ ਦੇ ਵਿੱਚ ਕੋਈ ਲੰਘ ਰਿਹਾ ਉੱਥੋਂ ਅਰਦਾਸ ਕਰਦਾ ਪਿਆ, ਕੋਈ ਗੱਡੀ ਦੇ ਵਿੱਚ ਤੁਰਦਾ ਹੋਇਆ ਅਰਦਾਸ ਕਰਦਾ ਪਿਆ, ਜਾਂਦਾ ਅਰਦਾਸ ਕਰਦਾ ਪਿਆ। ਤੇ ਪਿਆਰ ਵਾਲੇ ਗੁਰੂ ਦੇ ਪਾਸੋਂ ਆਪਾਂ ਮੰਗਣਾ ਹੈ। ਤੇ ਕਈ ਵਾਰੀ ਸਾਡੇ ਮਨ ਦੇ ਇਹ ਸ਼ਬਦ ਹੁੰਦੇ ਨੇ, ਸਾਡੀਆਂ ਵਿਚਾਰਾਂ ਹੁੰਦੀਆਂ ਵੀ ਅਸੀਂ ਦੁਨਿਆਵੀ ਪਦਾਰਥ ਮੰਗ ਸਕਦੇ ਹਾਂ ਗੁਰੂ ਦੇ ਕੋਲੋਂ, ਕਿਉਂ ਕਾਰਜ ਤਾਂ ਸਾਰੇ ਨਾ। ਹੁਣ ਬੱਚਾ ਮੰਗੇਗਾ ਤੇ ਮਾਂ ਪਿਓ ਦੇ ਕੋਲੋਂ ਜਾ ਕੇ ਮੰਗੇਗਾ, ਉਹਨੂੰ ਪੈਨ ਚਾਹੀਦਾ, ਪੈਨਸਲ ਚਾਹੀਦੀ ਹੈ, ਰੋਟੀ ਚਾਹੀਦੀ ਹੈ, ਭੁੱਖ ਲੱਗੀ ਹੈ, ਕਿਸੇ ਤਰ੍ਹਾਂ ਦੀ ਕੋਈ ਚੀਜ਼ ਚਾਹੀਦੀ ਹੈ, ਉਹ ਆਪਣੇ ਮਾਂ ਪਿਓ ਦੇ ਕੋਲੋਂ ਜਾ ਕੇ ਮੰਗੇਗਾ। ਤੇ ਸਾਡਾ ਮਾਂ ਪਿਓ ਕੌਣ ਹੈ? ਗੁਰੂ ਗ੍ਰੰਥ ਸਾਹਿਬ ਜੀ। ਤੇ ਆਪਾਂ ਤੇ ਇਹਨਾਂ ਦੇ ਕੋਲ ਆ ਕੇ ਮੰਗਾਂਗੇ ਨਾ, ਇੱਥੇ ਆ ਕੇ ਬੇਨਤੀ ਕਰਾਂਗੇ, ਸੱਚੇ ਪਾਤਸ਼ਾਹ ਤੇਰੇ ਅੱਗੇ ਇਹ ਅਰਦਾਸ ਹੈ, ਫਰਿਆਦ ਹੈ। ਤੇ ਹੁਣ ਭਗਤ ਧੰਨਾ ਜੀ ਦਾ ਤੁਸੀਂ ਆਪਾਂ ਬਚਨ ਪੜ੍ਹਦੇ ਹਾਂ, ਮੰਗ ਵੇਖੋ ਕਿਹੋ ਜਿਹੀ ਹੈ। ਉਹ ਮੰਗ ਨੂੰ ਆਪਾਂ ਲਾਲਚ ਵੱਲ ਲੈ ਕੇ ਨਾ ਜਾਈਏ, ਲਾਲਚ ਦੇ ਵੱਲੋਂ ਨਹੀਂ ਮੰਗਦਾ ਪਏ। ਇੱਕ ਪੰਛੀ ਵੇਖੋ ਨਾ, ਪੰਛੀ ਕਿਣਕਾ ਕਿਣਕਾ ਇਕੱਠਾ ਕਰਕੇ ਜਿਹੜਾ ਉਹ ਆਲਣਾ ਤਿਆਰ ਕਰਦਾ, ਕਿਣਕਾ ਕਿਣਕਾ ਇਕੱਠਾ ਕਰਕੇ। ਉਹਦੇ ਵਿੱਚ ਕੋਈ ਉਹ ਸੋਨਾ ਨਹੀਂ ਰੱਖਦਾ, ਕੋਈ ਉਹਨੇ ਆਪਣੇ ਡਰਮ ਭਰ ਕੇ ਦਾਣਿਆਂ ਦੇ ਨਹੀਂ ਰੱਖੇ ਹੋਏ, ਉਹ ਹੋਰ ਕੋਈ ਚੀਜ਼ਾਂ ਲਿਆ ਕੇ ਸਾਜੋ ਸਮਾਨ ਇਕੱਠਾ ਕਰਕੇ ਰੱਖਦਾ ਪਿਆ। ਉਹ ਜਦੋਂ ਵੀ ਉਡਾਰੀ ਮਾਰਦਾ, ਉਡਾਰੀ ਮਾਰ ਕੇ ਕੁਝ ਆਪਣੇ ਜੋਗਾ ਖਾ ਹੁੰਦਾ ਤੇ ਕੁਝ ਆਪਣੇ ਮੂੰਹ ਦੇ ਵਿੱਚ ਆਪਣੇ ਬੱਚਿਆਂ ਜੋਗਾ ਲੈ ਆਉਂਦਾ। ਉਹਨੂੰ ਇਸ ਗੱਲ ਦਾ ਪਤਾ ਹੈ ਵੀ ਜੇ ਅੱਜ ਦਿਨ ਚੜਿਆ ਸੀ, ਅੱਜ ਖਾਣ ਦੇ ਲਈ ਮਿਲਿਆ ਤੇ ਕੱਲ ਜਦੋਂ ਦਿਨ ਚੜੇਗਾ, ਕੱਲ ਨੂੰ ਫਿਰ ਖਾਣ ਲਈ ਮਿਲ ਪਏਗਾ। ਪਰ ਇੱਕ ਬੰਦਾ ਅਜਿਹਾ ਹੈ ਜਿਹਨੂੰ ਰੱਬ ਤੇ ਭਰੋਸਾ ਨਹੀਂ, ਉਹ ਜੋੜਨ ਦੇ ਵੱਲ ਉਹਦੀ ਜਿਹੜੀ ਬਿਰਤੀ ਜ਼ਿਆਦਾ ਲੱਗ ਜਾਂਦੀ ਹੈ ਵੀ ਉਹ ਕਹਿੰਦਾ ਵੀ ਆ ਵੀ ਮੈਂ ਜੋੜ ਲਵਾਂ, ਆ ਵੀ ਜੋੜ ਲਵਾਂ, ਆ ਵੀ ਜੋੜ ਲਵਾਂ, ਆ ਵੀ ਜੋੜ ਲਵਾਂ, ਇਹ ਵੀ ਇਕੱਠਾ ਹੋ ਜਾਵੇ। ਪਰ ਸੱਚੇ ਪਾਤਸ਼ਾਹ ਜੀ ਆਖਦੇ ਵੀ ਜਦੋਂ ਭਗਤ ਧੰਨਾ ਜੀ ਨੇ ਮਾਲਕ ਦੇ ਦਰ ਤੇ ਫਰਿਆਦ ਕੀਤੀ ਨਾ, ਬੇਨਤੀ ਕੀਤੀ, ਤੇ ਬੇਨਤੀ ਕਰਦਿਆਂ ਹੋਇਆਂ ਬਚਨ ਵੇਖੋ ਕੀ ਵਰਤਦੇ ਪਏ ਨੇ। ਕਹਿੰਦੇ ਦਾਲ ਸੀਧਾ ਮੰਗੋ ਘੀਓ ਹਮਰਾ ਖੁਸ਼ੀ ਕਰੈ ਨਿਤ ਜੀਉ। ਮਾਲਕਾ ਮੈਨੂੰ ਕੋਈ ਜ਼ਿਆਦਾ ਨਹੀਂ ਚਾਹੀਦਾ ਕੁਝ, ਬਸ ਚਾਹੀਦਾ ਕਿੰਨਾ ਕੁ ਹੈ ਵੀ ਥੋੜੀ ਜਿਹੀ ਦਾਲ ਦੇ ਦੇ, ਪਾਈਆ ਕੁ ਦਾਲ ਦੇ ਦੇ। ਸੀਧੇ ਦਾ ਅਰਥ ਹੁੰਦਾ ਹੈ ਵੀ ਆਟਾ, ਵੀ ਥੋੜਾ ਜਿਹਾ ਆਟਾ ਦੇ ਦੇ। ਤੇ ਦਾਲ ਸੀਧਾ ਮੰਗੋ ਘੀਓ, ਹੁਣ ਉਹਨੂੰ ਪਕਾਉਣ ਦੇ ਲਈ ਘਿਓ ਦੀ ਲੋੜ ਹੈ, ਥੋੜਾ ਜਿਹਾ ਘਿਓ ਦੇ ਦੇ। ਹਮਰਾ ਖੁਸ਼ੀ ਕਰੈ ਨਿਤ ਜੀਓ, ਵੀ ਮੈਨੂੰ ਜ਼ਿਆਦੇ ਵਿੱਚ ਕੋਈ ਖੁਸ਼ੀ ਨਹੀਂ ਹੈ, ਮੈਂ ਆਖਾਂ ਵੀ ਮੈਨੂੰ ਤੂੰ ਇੰਨੇ ਮਣਾ ਮੂੰਹ ਇਹ ਚੀਜ਼ਾਂ ਦੇ ਦੇ, ਵੀ ਨਹੀਂ, ਬਸ ਮੈਂ ਇਹਦੇ ਵਿੱਚ ਹੀ ਖੁਸ਼ ਹਾਂ। ਹਮਰਾ ਖੁਸ਼ੀ ਕਰੈ ਨਿਤ ਜੀਓ, ਪਣੀਆਂ ਛਾਦਨ ਨੀਕਾ, ਅਨਾਜ ਮੰਗੋ ਸਤ ਸੀਕਾ। ਫਿਰ ਕੀ ਮੰਗਿਆ? ਕਹਿੰਦੇ ਗਊ ਭੈਂਸ ਮੰਗੋ ਲਾਵੇਰੀ। ਹੁਣ ਘਰ ਦੀਆਂ ਲੋੜਾਂ ਨੇ, ਘਰ ਦੇ ਵਿੱਚ ਦੁੱਧ ਦੀ ਵੀ ਲੋੜ ਹੈ। ਕਹਿੰਦੇ ਇੱਕ ਲਵੇਰੀ ਗਾਂ ਮਿਲ ਜੇ ਮੈਨੂੰ, ਆ ਇੱਕ ਗਊ ਮਿਲ ਜੇ ਵੀ ਜਿਹਦੇ ਨਾਲ ਕੀ ਹੋਵੇ, ਥੋੜਾ ਜਿਹਾ ਦੁੱਧ ਦਵੇ, ਤੇ ਦੁੱਧ ਜਦੋਂ ਦਵੇ ਤੇ ਮੈਂ ਆਪਣੇ ਘਰ ਦਾ ਗੁਜ਼ਾਰਾ ਸੋਹਣਾ ਚਲਾ ਸਕਾਂ। ਗਊ ਭੈਂਸ ਮੰਗੋ ਲਾਵੇਰੀ, ਇੱਕ ਤਾਜਨ ਤੁਰੀ ਚੰਗੇਰੀ, ਘਰ ਕੀ ਗੇਹਨ ਚੰਗੀ। ਨਾਲੇ ਵੀ ਗੱਲ ਆਖ ਦਿੱਤੀ ਵੀ ਜੇ ਪਤਨੀ ਦੇਣੀ ਹੈ ਨਾ, ਘਰ ਕੀ ਗੇਹਨ, ਕਹਿੰਦੇ ਉਹ ਚੰਗੀ ਦਵੀਂ, ਕਿਤੇ ਨਾ ਹੋਵੇ ਮੈਂ ਤੇਰੀ ਭਗਤੀ ਕਰਦਾ ਪਵਾਂ ਤੇ ਪਿੱਛੋਂ ਰੌਲਾ ਪਾ ਕੇ ਬੈਠੀ ਹੋਵੇ ਆ। ਦੂਜੇ ਪਾਸੇ ਉਹ ਝਗੜਾ ਪਿਆ ਕਰਦੀ ਹੋਵੇ ਤੇ ਝਗੜਾ ਕਰਦੀ ਹੋਵੇ, ਤੇਰੇ ਪਰਥਾਏ ਮਾੜੇ ਪਏ ਬਚਨ ਬੋਲਦੀ ਹੋਵੇ। ਤੇ ਭਗਤ ਧੰਨਾ ਦੀ ਕੇਵਲ ਇਹ ਮੰਗ ਸੀ। ਉਹ ਮੰਗ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਲਾਲਸਾ ਨਹੀਂ, ਕਿਸੇ ਤਰ੍ਹਾਂ ਦਾ ਕੋਈ ਲਾਲਚ ਨਹੀਂ। ਜੇਕਰ ਸਬਰ ਵੇਖਣਾ, ਸਿਦਕ ਵੇਖਣਾ ਤੇ ਭਗਤ ਧੰਨਾ ਦੇ ਜੀਵਨ ਦੇ ਵਿੱਚ ਵੇਖੋ। ਤੇ ਬਾਬਾ ਕਬੀਰ ਸਾਹਿਬ ਦੇ ਆਪਾਂ ਬਚਨ ਪੜ੍ਹਦੇ ਹਾਂ ਤੇ ਸੱਚੇ ਪਾਤਸ਼ਾਹ ਜੀ ਇਹ ਬਚਨ ਕਰਦਿਆਂ ਹੋਏ ਆਖਦੇ ਨੇ, ਕਹਿਣ ਲੱਗੇ ਮਾਲਕਾ, ਸਤਿਗੁਰਾਂ ਦੀ ਬਾਣੀ ਦੇ ਤੁਸੀਂ ਬਚਨ ਪੜ੍ਹੋ। ਕਹਿੰਦੇ ਸਭ ਤੁਧੈ ਪਾਸੋਂ ਮੰਗਦੇ ਨਿਤ ਕਰ ਅਰਦਾਸਾਂ। ardaas ਕਹਿੰਦੇ ਵੀ ਹਰ ਬੰਦਾ ardaas ਕਰਕੇ ਤੇਰੇ ਦਰ ਦੇ ਉੱਤੇ ਆ ਕੇ ਖਲੋਤਾ ਪਿਆ, ਹਰ ਬੰਦਾ ਤੇਰੇ ਕੋਲੋਂ ਮੰਗਦਾ ਪਿਆ। ਕਿਉਂ? ਉਹਨਾਂ ਨੂੰ ਇਸ ਗੱਲ ਦਾ ਪਤਾ ਹੈ ਵੀ ਸਰਬੱਤ ਦੇ ਕਾਰਜ ਰਾਸ ਕਰਨੇ, ਵੀ ਤੂੰ ਸਾਰਿਆਂ ਦੇ ਸਰਬੱਤ ਦੇ ਜਿਹੜੇ ਕਾਰਜ ਹੈ, ਕਾਰਜ ਰਾਸ ਪਿਆ ਕਰਦਾ। ਕਿਤੇ ਸਮੁੰਦਰ ਦੇ ਵਿੱਚ ਬੇੜਾ ਡੁੱਬਦਾ ਪਿਆ, ਭਾਈ ਮਨਸੁਖ ardaas ਕਰਦਾ ਪਿਆ, ਸੱਚੇ ਪਾਤਸ਼ਾਹ ਮੇਰਾ ਜਿਹੜਾ ਬੇੜਾ ਡੁੱਬਦਾ ਪਿਆ, ਇਸ ਬੇੜੇ ਨੂੰ ਤੂੰ ਕਿਨਾਰੇ ਤੇ ਲਾ ਦੇ। ਹੈ ਤਾਂ ਦੁਨਿਆਵੀ ardaas ਹੈ ਨਾ, ਉਹਨੂੰ ਪਤਾ ਹੈ ਜੇ ਮੇਰਾ ਬੇੜਾ ਡੁੱਬ ਗਿਆ, ਜਿੰਨਾ ਵਿੱਚ ਸਮਾਨ ਹੈ ਸਮਾਨ ਡੁੱਬ ਜਾਵੇਗਾ, ਮੈਨੂੰ ਬਹੁਤ ਵੱਡਾ ਨੁਕਸਾਨ ਹੋਵੇਗਾ। ਕਿਸੇ ਜਗ੍ਹਾ ਦੇ ਉੱਤੇ ਪੰਜਵੇਂ ਪਾਤਸ਼ਾਹ ਦੇ ਸਮੇਂ ਭਾਈ ਜੀਵਾ ਪਿਆ ardaas ਕਰਦਾ ਪਿਆ। ardaas ਕੀ ਹੈ? ਹਨੇਰੀ ਚੱਲਦੀ ਪਈ ਹੈ, ਤੂਫਾਨ ਚੱਲਦਾ ਪਿਆ, ਬਰਸਾਤ ਹੁੰਦੀ ਪਈ ਹੈ।
ਤੇ ਉਸ ਜਗ੍ਹਾ ਦੇ ਉੱਤੇ ਅਰਦਾਸ ਕੀ ਕੀਤੀ ਜਾ ਰਹੀ ਹੈ ਭਾਈ ਜੀਵੇ ਦੇ ਵੱਲੋਂ, ਸੱਚੇ ਪਾਤਸ਼ਾਹ ਤੇਰੇ ਦਰ ਤੇ ਅਰਦਾਸ ਹੈ। ਅਰਦਾਸ ਕੀ ਹੈ? ਇਹ ਹਨੇਰੀ ਰੁਕ ਜਾਵੇ, ਬਰਸਾਤ ਰੁਕ ਜਾਵੇ। ਕਿਸ ਕਰਕੇ? ਮੈਂ ਪ੍ਰਸ਼ਾਦਾ ਤਿਆਰ ਕਰਨਾ ਤੇ ਸੰਗਤਾਂ ਆਈਆਂ ਨੇ, ਇਹਨਾਂ ਨੇ ਪ੍ਰਸ਼ਾਦਾ ਛਕਣਾ ਹੈ। ਤਾਂ ਅਰਦਾਸ ਦੁਨਿਆਵੀ ਹੈ ਨਾ, ਪੇਟ ਦੀ ਅਰਦਾਸ ਹੈ, ਭੁੱਖ ਦੀ ਅਰਦਾਸ ਹੋ ਰਹੀ ਹੈ ਵੀ ਮੈਂ ਪ੍ਰਸ਼ਾਦਾ ਤਿਆਰ ਕਰਾਂਗਾ, ਜਿਹੜੀਆਂ ਸੰਗਤਾਂ ਤੇਰੇ ਦਰਸ਼ਨਾਂ ਲਈ ਆਈਆਂ ਨੇ ਉਹ ਬਹਿ ਕੇ ਪ੍ਰਸ਼ਾਦਾ ਪਿਆ ਛਕਣਗੀਆਂ। ਕਵੀ ਸੰਤੋਖ ਸਿੰਘ ਜੀ ਨੇ ਬੜੇ ਪਿਆਰੇ ਬੋਲ ਲਿਖੇ। ਕਹਿੰਦੇ ਧੰਨ ਗੁਰੂ ਅਮਰਦਾਸ ਪਾਤਸ਼ਾਹ ਦੇ ਕੋਲ ਜਦੋਂ ਦੁਰਗੋ ਪੰਡਿਤ ਆਉਂਦਾ ਹੈ ਨਾ ਸਤਿਗੁਰਾਂ ਦੇ ਦਰ ਤੇ, ਜਦੋਂ ਘਰੋਂ ਤੁਰਿਆ ਤੇ ਮਨ ਦੇ ਵਿੱਚ ਵਿਚਾਰ ਲੈ ਕੇ ਆਇਆ ਵੀ ਸਤਿਗੁਰਾਂ ਦੇ ਕੋਲ ਜਾਵਾਂਗਾ, ਫਰਿਆਦ ਕਰਾਂਗਾ ਵੀ ਸੱਚੇ ਪਾਤਸ਼ਾਹ ਮੈਨੂੰ ਦੁਨੀਆ ਦੇ ਪਦਾਰਥ ਚਾਹੀਦੇ ਨੇ। ਕਿਸ ਕਰਕੇ? ਉਹ ਇਸ ਕਰਕੇ ਚਾਹੀਦੇ ਨੇ ਵੀ ਜੇ ਦੁਨੀਆ ਦੇ ਪਦਾਰਥ ਨਾ ਹੋਣ ਤੇ ਸੱਚੀ ਗੱਲ ਹੈ ਦੁਨੀਆ ਸਾਨੂੰ ਟਿਕਣ ਨਹੀਂ ਦਿੰਦੀ। ਜਿਹਦੇ ਕੋਲ ਰਹਿਣ ਦੇ ਲਈ ਘਰ ਨਾ ਹੋਵੇ, ਜੇਬ ਦੇ ਵਿੱਚ ਧੇਲਾ ਨਾ ਹੋਵੇ, ਕੋਈ ਕਿੰਨਾ ਵੀ ਸਕਾ ਕਿਉਂ ਨਾ ਹੋਵੇ, ਕਈ ਵਾਰੀ ਉਹ ਵੀ ਪਰਾਂ ਕੰਨੀ ਕਤਰਾ ਕੇ ਕੋਲੋਂ ਲੰਘਦਾ, ਉਹ ਵੀ ਕਹਿੰਦਾ ਵੀ ਮੈਂ ਤੇਰੇ ਕੋਲੋਂ ਨਹੀਂ ਲੰਘਣਾ, ਕੀ ਪਤਾ ਕਿਹੜੀ ਚੀਜ਼ ਮੰਗ ਕੇ ਬਹਿ ਜੇ। ਕਈ ਵਾਰੀ ਇਹੋ ਜਿਹਾ ਸਮਾਂ ਆਉਂਦਾ ਹੈ। ਉਹ ਮਨ ਦੇ ਵਿੱਚ ਖਿਆਲ ਲਿਆ ਕੇ ਤੁਰਦਾ ਵੀ ਕਹਿਣ ਲੱਗਾ ਵੀ ਮੈਂ ਜਾਵਾਂਗਾ ਨਾ ਜਦੋਂ ਸੱਚੇ ਪਾਤਸ਼ਾਹ ਦੇ ਕੋਲ ਜਾ ਕੇ ਫਰਿਆਦ ਕਰਾਂਗਾ, ਬੇਨਤੀ ਕਰਾਂਗਾ ਵੀ ਸੱਚੇ ਪਾਤਸ਼ਾਹ ਕਿਰਪਾ ਕਰ ਵੀ ਮੈਨੂੰ ਦੁਨਿਆਵੀ ਪਦਾਰਥ ਦੇ ਦੇ। ਤੇ ਜਦੋਂ ਦੁਨਿਆਵੀ ਪਦਾਰਥ ਮੰਗਦਾ ਤੇ ਦੁਨਿਆਵੀ ਜਦੋਂ ਆਇਆ ਸੱਚੇ ਪਾਤਸ਼ਾਹ ਦੇ ਕੋਲ ਆ ਕੇ ਬੇਨਤੀ ਕੀ ਕੀਤੀ, ਹੁਣ ਆ ਕੇ ਕੁਝ ਮੰਗਣ ਜੋਗਾ ਰਿਹਾ ਹੀ ਨਾ। ਜਦੋਂ ਸੱਚੇ ਪਾਤਸ਼ਾਹ ਦੇ ਦਰਸ਼ਨ ਕੀਤੇ, ਹੁਣ ਉਹਨੂੰ ਇਸ ਗੱਲ ਦੀ ਸਮਝ ਨਾ ਲੱਗੇ ਕਿ ਮੈਂ ਗੁਰੂ ਦੇ ਕੋਲੋਂ ਮੰਗਾਂ ਤੇ ਮੰਗਾਂ ਕੀ। ਸੱਚੇ ਪਾਤਸ਼ਾਹ ਕਹਿੰਦੇ ਵੀ ਕਹਿਣ ਲੱਗੇ ਪੰਡਿਤ ਦੁਰਗੋ ਤੂੰ ਆਇਆ ਸੈਂ, ਮੰਗ ਕੀ ਮੰਗਣਾ ਚਾਹੁੰਦਾ? ਉਹ ਕਹਿੰਦਾ ਸੱਚੇ ਪਾਤਸ਼ਾਹ ਵੀ ਵੇਖੋ ਮੈਨੂੰ ਸਮਝ ਨਹੀਂ ਲੱਗਦੀ ਵੀ ਮੈਂ ਕਿੱਥੋਂ ਸ਼ੁਰੂ ਕਰਾਂ ਤੇ ਕਿੱਥੇ ਜਾ ਕੇ ਸਮਾਪਤੀ ਕਰਾਂ, ਕੀ ਤੇਰੇ ਕੋਲੋਂ ਮੰਗਾਂ ਕੀ ਤੇਰੇ ਕੋਲੋਂ ਨਾ ਮੰਗਾਂ। ਤੇ ਫਿਰ ਸਤਿਗੁਰੂ ਕਹਿੰਦੇ ਮੰਗ ਲੈ ਜੋ ਤੂੰ ਮੰਗਣਾ ਹੈ। ਤੇ ਬਚਨ ਕੀ ਆਖਦਾ? ਕਹਿਣ ਲੱਗਾ ਸੱਚੇ ਪਾਤਸ਼ਾਹ ਵੀ ਜੇ ਮੈਂ ਪੈਸਾ ਮੰਗਣਾ ਵਾ ਤੇ ਮੈਨੂੰ ਜੰਮ ਡੰਡੇ ਪਏ ਮਾਰਦੇ ਨੇ, ਜੇ ਮੈਂ ਤੇਰੇ ਕੋਲੋਂ ਪਰਮਾਰਥ ਪਿਆ ਮੰਗਣਾ ਵਾ, ਭਾਵ ਤੇਰੇ ਕੋਲੋਂ ਭਗਤੀ ਪਿਆ ਮੰਗਣਾ ਵਾ, ਫਿਰ ਦੁਨੀਆ ਦੇ ਲੋਕ ਨਹੀਂ ਮੈਨੂੰ ਜਿਉਣ ਦਿੰਦੇ। ਤੇ ਸੱਚੇ ਪਾਤਸ਼ਾਹ ਮੁਸਕਰਾ ਕੇ ਕਹਿਣ ਲੱਗੇ ਵੀ ਫਿਰ ਮੰਗਣਾ ਤੇ ਦੋਵੇਂ ਚੀਜ਼ਾਂ ਤੂੰ ਮੰਗ ਲੈ, ਤੂੰ ਪਰਮਾਰਥ ਵੀ ਮੰਗ ਲੈ ਤੇ ਪਦਾਰਥ ਵੀ ਮੰਗ ਲੈ। ਤੇ ਸਤਿਗੁਰੂ ਦੇ ਕੋਲੋਂ ਦੋਵੇਂ ਚੀਜ਼ਾਂ ਲੈ ਕੇ ਗਿਆ ਸੀ, ਪਦਾਰਥ ਵੀ ਲੈ ਕੇ ਗਿਆ ਤੇ ਪਰਮਾਰਥ ਵੀ ਲੈ ਕੇ ਗਿਆ ਸੀ। ਭਾਵ ਉਸ ਨੂੰ ਇਸ ਗੱਲ ਦਾ ਪਤਾ ਹੈ ਗੁਰੂ ਦੇ ਕੋਲੋਂ ਸਭ ਚੀਜ਼ਾਂ ਮੰਗਣੀਆਂ ਨੇ, ਸਭ ਅਸੀਂ ਇੱਥੋਂ ਹੀ ਮੰਗਣਾ ਹੈ। ਤੇ ਨਾਲ ਨਾਲ ਇਹ ਵੀ ਗੱਲ ਆਖੀ ਹੈ ਵੀ ਕਿਤੇ ਇਹ ਨਾ ਹੋਵੇ ਜੋ ਅਰਦਾਸ ਤੇਰੀ 18 ਸਾਲ ਦੇ ਵਿੱਚ ਜੋ ਤੂੰ ਪਦਾਰਥ ਮੰਗਣਾ ਪਿਆ ਸੀ ਉਹੀ ਪਦਾਰਥ ਤੂੰ 100 ਸਾਲ ਦੀ ਉਮਰ ਦੇ ਵਿੱਚ ਵੀ ਮੰਗੀ ਜਾਵੇ।
ਜਿਵੇਂ ਜਿਵੇਂ ਉਮਰ ਦੇ ਵਿੱਚ ਤਰੱਕੀ ਕਰੀ ਜਾ ਰਹੇ ਆ ਨਾ, ਪਹਿਲਾਂ ਤੇਰੇ ਪਦਾਰਥਾਂ ਦੀ ਅਰਦਾਸ ਸੀ, ਹੌਲੀ ਹੌਲੀ ਇਹ ਅਰਦਾਸ ਕਰ ਵੀ ਮਾਲਕਾ ਕੇਵਲ ਪਦਾਰਥਾਂ ਤੱਕ ਹੀ ਮੈਂ ਨਾ ਟਿਕਿਆ ਰਵਾਂ, ਇਹਦੇ ਤੋਂ ਅਗਾਂਹ ਜਾ ਕੇ ਮੇਰੀ ਜਿਹੜੀ ਅਰਦਾਸ ਹੈ, ਮੇਰੀ ਅਰਦਾਸ ਤੇਰੇ ਪਰਮਾਰਥ ਤੱਕ ਵੀ ਪਹੁੰਚ ਜਾਵੇ। ਇਹ ਆਪਾਂ ਅਰਦਾਸ ਮਾਲਕ ਦੇ ਦਰ ਤੇ ਕਰਨੀ ਹੈ ਕਿ ਜੋ ਕੁਝ ਮੰਗਣਾ ਹੈ, ਜੋ ਕੁਝ ਮਿਲਣਾ ਹੈ, ਸਭ ਕੁਝ ਮਾਲਕ ਦੇ ਕੋਲੋਂ ਮੰਗਣਾ ਹੈ। ਤੇ ਪਤਵੰਤੇ ਸੱਜਣਾ ਨੇ ਇਕੱਠੇ ਸ਼ਬਦ ਵਰਤ ਦਿੱਤੇ। ਉਹ ਕਹਿਣ ਲੱਗੇ ਵੀ ਹਰ ਬੰਦੇ ਦੀ ਵੱਖੋ ਵੱਖਰੀ ਜਿਹੜੀ ਅਰਦਾਸ ਹੈ, ਵੱਖੋ ਵੱਖਰੇ ਮਨ ਦੇ ਖਿਆਲ ਨੇ, ਕਿਸੇ ਦੇ ਮਨ ਦੇ ਖਿਆਲ ਕੁਝ ਹੈ, ਕੋਈ ਕੁਝ ਪਿਆ ਮੰਗਦਾ ਹੈ, ਪਰ ਇੱਕੋ ਇਕੱਠੇ ਬਚਨੇ ਵਰਤ ਦਿੱਤੇ, ਸੱਚੇ ਪਾਤਸ਼ਾਹ ਕਿਰਪਾ ਕਰੀਂ। ਕੋਈ ਕਿਸੇ ਜਗ੍ਹਾ ਦੇ ਉੱਤੇ ਖਲੋਤਾ ਪਿਆ ਅਰਦਾਸ ਕਰਦਾ ਹੈ, ਕੋਈ ਦੇਸ਼ ਦੇ ਵਿੱਚ, ਕੋਈ ਵਿਦੇਸ਼ਾਂ ਦੇ ਵਿੱਚ, ਕੋਈ ਘਰ ਦੇ ਵਿੱਚ ਬੈਠਾ ਹੋਇਆ, ਕੋਈ ਧਾਰਮਿਕ ਸਥਾਨਾਂ ਤੇ ਬੈਠਾ ਹੋਇਆ, ਕੋਈ ਵੀ ਅਰਦਾਸ ਪਿਆ ਕਰਦਾ ਹੈ, ਅਰਦਾਸ ਕਰਦਿਆਂ ਹੋਇਆਂ ਕਿਰਪਾ ਕਰੀਂ ਸਰਬੱਤ ਦੇ ਕਾਰਜ ਰਾਸ ਕਰਨੇ, ਵੀ ਸਾਰਿਆਂ ਦੇ ਜਿਹੜੇ ਕਾਰਜ ਨੇ ਉਹ ਰਾਸ ਹੋ ਜਾਣ। ਸਤਿਗੁਰੂ ਕਿਰਪਾ ਕਰਨ, ਸਾਨੂੰ ਸੁਮੱਤ ਬਖਸ਼ਣ ਜੀ। ਬੁਲਾਓ ਜੀ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ।